ਨੰਗਲ ਦੇ ward no 1 ਵਿੱਚ ਅੱਜ ਸਵੇਰੇ ਫਿਰ ਦੇਖਿਆ ਗਿਆ ਤੇਂਦੂਆ ਤੇ ਲੋਕਾਂ ਦੇ ਵਿੱਚ ਦਹਿਸ਼ਤ ਵੱਧਦੀ ਜਾ ਰਹੀ ਹੈ। ਅੱਜ ਸਵੇਰੇ ਤਕਰੀਬਨ 3 ਵਜੇ ਦੇ ਕਰੀਬ ਤੇਂਦੂਆ ਉਸੀ ਕੱਲ ਵਾਲੀ ਜਗ੍ਹਾ ਤੇ ਫਿਰ ਦੁਬਾਰਾ ਦੇਖਿਆ ਗਿਆ। ਕੈਮਰੇ ਵਿੱਚ ਹੋਈਆਂ ਤਸਵੀਰਾਂ ਕੈਦ। ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਤਸਵੀਰਾਂ ਨੰਗਲ ਦੇ ward no 1 ਦੀਆਂ ਹੈ। ਇਸ ਗਲੀ ਵਿੱਚ ਇਸੀ ਸੀਸੀਟੀਵੀ ਕੈਮਰੇ ਵਿੱਚ ਕੱਲ ਵੀ ਇਸੀ ਤੇਂਦੂਏ ਦੀਆਂ ਤਸਵੀਰਾਂ ਕੈਦ ਹੋਈਆਂ ਸਨ। 20 ਤਾਰੀਖ ਨੂੰ 1 ਵਜੇ ਦੇ ਕਰੀਬ ਇਸੇ ਗਲੀ ਵਿੱਚੋਂ ਜਾਂਦਾ ਹੋਇਆ ਵੇਖਿਆ ਗਿਆ ਸੀ ਤੇ ਅੱਜ ਸਵੇਰੇ ਫਿਰ ਦੁਬਾਰਾ ਉਹੀ ਤੇਂਦੂਆ ਉਸੀ ਗਲੀ 'ਚੋਂ ਫਿਰ ਦੁਬਾਰਾ ਅੰਦਰ ਵੜਦਾ ਹੋਇਆ ਸਾਫ਼ ਦਿਖਾਈ ਦੇ ਰਿਹਾ ਹੈ। ਨੰਗਲ ਵਿੱਚ ਹੁਣ ਤੇਂਦੂਆ ਆਮ ਜਾਨਵਰਾਂ ਦੇ ਵਾਂਗੂ ਅਲੱਗ-ਅਲੱਗ ਗਲੀਆਂ, ਮੁਹੱਲਿਆਂ ਦੇ ਵਿੱਚ ਦਿਖ ਰਿਹਾ ਹੈ। ਜੰਗਲੀ ਜੀਵ ਵਿਭਾਗ ਦੇ ਕਾਰਵਾਈ ਤੋਂ ਵੀ ਲੋਕ ਨਾਖੁਸ਼ ਹਨ। ਹਾਲਾਂਕਿ ਜੰਗਲੀ ਜੀਵ ਵਿਭਾਗ ਵੱਲੋਂ ਵੱਖ-ਵੱਖ ਜਗ੍ਹਾ ਪਿੰਜਰੇ ਲਗਾਏ ਗਏ, ਪਰ ਤੇਂਦੂਆ ਕਾਬੂ ਵਿੱਚ ਨਹੀਂ ਆਇਆ। ਕਾਲੋਨੀ ਵਾਸੀਆਂ ਦਾ ਇਹ ਵੀ ਕਹਿਣਾ ਹੈ ਕਿ ਕਈ ਅਵਾਰਾ ਕੁੱਤੇ ਵੀ ਇੱਥੋਂ ਗਾਇਬ ਹੋ ਗਏ ਨੇ ਤੇ ਇਸ ਜਗ੍ਹਾ ਤੇ ਜਲਦ ਤੋਂ ਜਲਦ ਪਿੰਜਰੇ ਲਗਾਇਆ ਜਾਏ। ਤੇ ਇਸ ਨੂੰ ਲੈ ਕੇ ਜੰਗਲੀ ਜੀਵ ਵਿਭਾਗ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਜਲਦੀ ਇੱਥੇ ਪਿੰਜਰਾ ਲਗਾਉਣ ਦੀ ਗੱਲ ਆਖੀ।
ਬੋਲ ਦਿਓ ਪਹਿਲਾਂ ਆਪਣਾ।
ਨਰਿੰਦਰ ਪ੍ਰਭਾਕਰ ਜੀ।
ਨਰਿੰਦਰ ਜੀ, ਦੱਸੋ ਕੀ ਕਹਿਣਾ ਚਾਹੁੰਦੇ ਹੋ? ਤੁਹਾਡੀ ਤਾਂ ਗਲੀ ਮੁਹੱਲਿਆਂ 'ਚ ਤੇਂਦੂਆ ਘੁੰਮ ਰਿਹਾ।
ਇੱਥੇ ਹਾਲਾਤ ਤਾਂ ਇਹ ਹੋ ਚੁੱਕੇ ਹੋਏ ਜੀ ਤੇ ਹਰ ਕੋਈ ਨਾ ਕੋਈ ਨਵੀਂ ਘਟਨਾ ਵਾਪਰ ਜਾਂਦੀ। ਤੇਂਦੂਏ ਨਾਲ ਤਾਂ ਦਹਿਸ਼ਤ ਪਾਈ ਪਾਈ ਵੀ ਹੈ ਜਿਹੜੀ ਹੈਗੀ, ਔਰ ਇੱਥੇ ਸਨੇਕ ਬਹੁਤ ਨਿਕਲਦੇ।
ਸੱਪ ਬਹੁਤ ਨਿਕਲਦੇ।
ਸੱਪ ਜਿਹੜੇ ਹੈ ਉਹ ਬਹੁਤ ਜ਼ਿਆਦਾ ਨਿਕਲਦੇ ਹੈ। ਜੰਗਲਾਤ ਵਿਭਾਗ ਨੂੰ ਅਗਰ ਫੋਨ ਕਰੀਏ ਤਾਂ ਉਹ ਫੋਨ ਨਹੀਂ ਚੱਕਦੇ, ਨਾ ਕੋਈ ਆਉਂਦਾ। ਉਹ ਨੰਬਰ ਤੋਂ ਸਭ ਤੋਂ ਜ਼ਿਆਦਾ ਦੁਖੀ ਅਸੀਂ ਤਾਂ ਹੈ, ਲੋਕਾਂ ਨੂੰ 20-20 ਸਾਲ ਹੋ ਗਏ ਖਾਲੀ ਪਲਾਟ ਪਏ ਹੈ, ਉਹਨਾਂ 'ਚ ਝਾੜੀਆਂ ਚੜੀਆਂ ਐਡੀ ਬੜੀਆਂ, ਤੇਂਦੂਆ ਭਾਵੇਂ ਉਹਨਾਂ 'ਚ ਲੁਕਿਆ ਰਹੇ, ਕਿਸੇ ਨੂੰ ਕੁਛ ਨਹੀਂ ਪਤਾ। ਔਰ ਮੇਰੇ ਕੋਠੀ ਨਾਲ ਕੋਠੀ ਹੈ, ਉਹ ਮਾਤਾ ਵਿਚਾਰੀ ਬਜ਼ੁਰਗ ਹੈਗੀ, ਉਹਦੀ ਕੁੜੀ ਉਹਦੇ ਪਾਸ ਰਹਿੰਦੀ, ਉਹ ਵਿਚਾਰੀ ਬਾਹਰ ਘੱਟ ਨਿਕਲਦੀ। ਉਹ ਕਹਿੰਦੇ 2 ਦਿਨ ਸਾਡੇ ਝੂਲੇ ਉੱਪਰ ਹੀ ਬੈਠਦਾ ਰਿਹਾ, ਕੰਧ ਟੱਪ ਕੇ, ਤੇਂਦੂਆ ਟੱਪ ਕੇ ਝੂਲੇ ਉੱਪਰ ਬੈਠ ਕੇ ਬਾਹਰ ਟੱਪਦਾ ਨਿਕਲਦਾ ਰਿਹਾ ਉਹ ਜਾ ਕੇ।
ਹੁਣ ਕੀ ਡਿਮਾਂਡ ਕਰਦੇ ਹੋ ਤੁਸੀਂ?
ਹੁਣ ਮੇਨ ਪ੍ਰੋਬਲਮ ਇਹ ਹੈ ਜੀ, ਆ ਦੁਸਹਿਰਾ ਦਾ ਸਰਾਧ ਖਤਮ ਹੋ ਜਾਣੇ, ਸਾਡੀ ਰਾਮਲੀਲਾ ਸ਼ੁਰੂ ਹੋ ਜਾਣੀ। ਰਾਤ ਨੂੰ ਲੋਕਾਂ ਨੇ ਰਾਮਲੀਲਾ ਦੇਖਣ ਜਾਣਾ, 10-11 ਵਜੇ ਤੋਂ ਪਹਿਲਾਂ ਕੋਈ ਰਾਮਲੀਲਾ 11 ਵਜੇ ਤੋਂ ਪਹਿਲਾਂ ਕੋਈ ਖਤਮ ਨਹੀਂ ਹੁੰਦੀ। ਔਰ ਸਭ ਤੋਂ ਬੜੀ ਦਹਿਸ਼ਤ ਤਾਂ ਇਹ ਹੈ ਕਿ ਬੱਚੇ ਆਉਂਗੇ ਕਿੱਦਾਂ, ਬੱਚੇ ਜਾਉਂਗੇ ਕਿੱਦਾਂ। ਹੁਣ ਗੱਡੀਆਂ ਦਾ ਹਰੇਕ ਕੋਲ ਹੈ ਨਹੀਂ, ਸਕੂਟਰ ਮੋਟਰਸਾਈਕਲ ਹੀ ਹੈ। ਇਹ ਸਭ ਤੋਂ ਬੜੀ ਪ੍ਰੋਬਲਮ ਹੈ। ਔਰ ਇਹ ਜਿਹੜਾ ਇਹਦਾ ਜਲਦੀ ਤੋਂ ਜਲਦੀ ਕੋਈ ਨਾ ਕੋਈ ਹੱਲ ਕੀਤਾ ਜਾਵੇ। ਬੱਚੇ ਸਕੂਲ ਜਾਂਦੇ ਦਹਿਸ਼ਤ ਵਿੱਚ ਹੈ, ਕੋਈ ਬੱਚਾ ਆ ਨਹੀਂ ਸਕਦਾ, ਕੋਈ ਜਾ ਨਹੀਂ ਸਕਦਾ, ਸ਼ਾਮ ਨੂੰ ਬੱਚੇ ਬਾਹਰ ਨਹੀਂ ਨਿਕਲਦੇ, ਇੰਨੀ ਪ੍ਰੋਬਲਮ ਖੜੀ ਹੋ ਚੁੱਕੀ ਹੈ ਜੀ।
ਦੁਖਦਾਈ ਇਹ ਹੈਗੀ ਹੈ ਕਿਉਂਕਿ ਦਹਿਸ਼ਤ ਦਾ ਮਾਹੌਲ ਇਸ ਟਾਈਮ ਮੇਰੇ ਵਾਰਡ ਦੇ ਵਿੱਚ ਬਣਿਆ ਹੋਇਆ। ਪਿਛਲੇ 15 ਦਿਨ ਤੋਂ ਲਗਾਤਾਰ ਅਸੀਂ ਤੇਂਦੂਏ ਤੋਂ ਪਰੇਸ਼ਾਨ ਹੈ। ਪਹਿਲਾਂ ਸਾਡੇ ਸ਼ਮਸ਼ਾਨ ਘਾਟ ਰੋਡ ਦੇ ਉੱਤੇ ਤੇਂਦੂਆ ਦੇਖਿਆ ਗਿਆ, ਉੱਥੇ ਚਲੋ ਵਨ ਵਿਭਾਗ ਨੇ ਆਪਣਾ ਕੈਮਰਾ ਲਗਾਤੇ, ਆਪਣੇ ਪਿੰਜਰੇ ਲਗਾਤੇ, ਪਰ ਉਸ ਤੋਂ ਬਾਅਦ ਹੁਣ ਤਾਂ ਸਾਡੇ ਘਰਾਂ ਦੇ ਵਿੱਚ, ਬੈਕ ਸਾਈਡ ਤੇ ਮੇਰਾ ਘਰ ਹੈ, ਆ ਸਾਹਮਣੇ ਮੈਨੂੰ ਸਰੋਜ ਭੈਣ ਜੀ ਦਾ ਫੋਨ ਆਇਆ ਸੀਗਾ ਇਹਨਾਂ ਦਾ, ਤੇ ਉਹ ਕਹਿੰਦੇ ਕਿ ਭਾਜੀ ਕੈਮਰੇ ਚੈੱਕ ਕਰਨੇ। ਕੈਮਰੇ ਚੈੱਕ ਕੀਤੇ ਅਸੀਂ, ਵਾਕਿਆ ਹੀ ਉਹ ਜਿਹੜਾ ਪਹਿਲਾਂ ਤਾਂ ਸਾਹਮਣੇ ਘਰ ਦੇ ਵਿੱਚੋਂ ਅਰਚਨਾ ਦੇ ਘਰੋਂ ਕੈਮਰੇ ਦੇ ਵਿੱਚ ਆਇਆ, ਫਿਰ ਉਹ ਪ੍ਰਿਯੰਕਾ ਭੈਣ ਜੀ ਆ ਸਾਡੀ, ਇਹਨਾਂ ਦੇ ਕੈਮਰੇ 'ਚ।
ਮਤਲਬ ਵੀ ਇਸ ਟਾਈਮ ਬੱਚਿਆਂ ਦਾ ਬਾਹਰ ਨਿਕਲਣਾ, ਬਜ਼ੁਰਗਾਂ ਦਾ ਬਾਹਰ ਨਿਕਲਣਾ ਬੜਾ ਮੁਸ਼ਕਲ ਲੱਗ ਰਿਹਾ ਕਿ ਮੇਰੀ ਤੁਹਾਡੇ ਮਾਧਿਅਮ ਦੇ ਰਾਹੀਂ ਮੰਤਰੀ ਸਾਹਿਬ ਨੂੰ ਵੀ ਮੇਰੀ ਬੇਨਤੀ ਹੈ, ਪ੍ਰਸ਼ਾਸਨ ਨੂੰ ਮੇਰੀ ਬੇਨਤੀ ਹੈ ਕਿ ਸਾਡੇ ਜਿਹੜਾ ਇਹ ਇਲਾਕਾ ਹੈ, ਇਹ ਥੋੜ੍ਹਾ ਜਿਹਾ ਜੰਗਲ ਦੇ ਨਾਲ ਲੱਗਦਾ ਤੇ ਇਹਨੂੰ ਕਿਸੇ ਕਵਰ ਕਰਕੇ ਇਹਨੂੰ ਥੋੜ੍ਹਾ ਬਹੁਤਾ ਪਿੰਜਰੇ ਜਿਹੜਾ ਦੋ ਕੁ ਪਿੰਜਰੇ ਸਾਨੂੰ ਮੁਹੱਈਆ ਕਰਾਏ ਜਾਣ ਤਾਂ ਕਿ ਕਿਸੇ ਜਾਨੀ ਮਾਨੀ ਨੁਕਸਾਨ ਜਿਹੜਾ ਸਾਡਾ, ਉਸ ਜਾਨੀ ਮਾਨੀ ਨੁਕਸਾਨ ਤੋਂ ਸਾਡਾ ਬਚਾਅ ਹੋ ਸਕੇ।
ਤੇਂਦੂਆ 3-4 ਦਿਨ ਤੋਂ ਲਗਾਤਾਰ ਘੁੰਮ ਰਿਹਾ ਜੀ ਇੱਥੇ। ਅਸੀਂ ਕਾਫੀ ਪਰੇਸ਼ਾਨ ਹੈ, ਛੋਟੇ ਛੋਟੇ ਬੱਚੇ ਆ ਸਾਡੇ ਪੜੋਸੀਆਂ ਦੇ, ਉਹਨਾਂ ਦੇ ਵੀ। ਔਰ ਟਾਈਮ ਵੀ ਕੋਈ ਰਾਤ ਨੂੰ ਕਦੇ 11 ਵਜੇ ਦੇਖਿਆ ਜਾਂਦਾ। ਉਸ ਦਿਨ ਤਾਂ ਦਿਨ ਪਰਸੋਂ ਰਾਤ ਤਾਂ 11 ਵਜੇ ਸੀਗਾ, ਕੱਲ੍ਹ ਰਾਤੀ 1 ਵਜੇ ਸੀਗਾ। ਔਰ ਇਹਨਾਂ ਦੇ ਕਿਰਾਏਦਾਰ ਰਹਿੰਦੇ, ਉਹਨੇ ਮੁੰਡੇ ਨੇ ਦੇਖਿਆ, ਉਹਨੇ ਕਿਹਾ ਵੀ ਤੁਹਾਡੇ ਘਰ ਦੇ ਵਿੱਚੋਂ ਛਾਲ ਮਾਰੀ ਉਹਨੇ ਇੱਧਰ ਨੂੰ। ਕਹਿੰਦਾ ਛਾਲ ਮਾਰ ਕੇ ਆਈ, ਮੈਂ ਸੀੜੀਆਂ 'ਚ ਕਹਿੰਦਾ ਬੈਠਾ ਸੀ, ਮੈਂ ਫਿਰ ਫਟਾਫਟ ਅੰਦਰ ਹੋ ਗਿਆ। ਤੇ ਉੱਥੋਂ ਇਹ ਇੱਦਾਂ ਆ ਕੇ ਮੁੜ ਕੇ ਫਿਰ ਸਾਡੇ ਘਰ 'ਚੋਂ ਜਾ ਕੇ ਛਲਾਂਗ ਲਗਾ ਕੇ ਦੂਜੇ ਪਾਸਿਓਂ ਫਿਰ ਘੁੰਮ ਕੇ ਉਸ ਗਲੀ ਦੇ ਵਿੱਚ ਆਇਆ। ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਵਣ ਵਿਭਾਗ ਵਾਲਿਆਂ ਨੂੰ ਕਿ ਕੁਛ ਨਾ ਕੁਛ ਹੱਲ ਕਰੋ ਕਿ ਰੋਜ਼ ਇੱਦਾਂ ਹੁਣ ਸਾਡੇ ਇਸ ਰਿਹਾਇਸ਼ੀ ਇਲਾਕੇ ਦੇ ਵਿੱਚ ਘੁੰਮਣ ਲੱਗ ਪਿਆ ਏ ਤੇ ਸਾਡੇ ਬੱਚਿਆਂ ਵਾਸਤੇ, ਸਾਡੇ ਵਾਸਤੇ ਬਹੁਤ ਦਹਿਸ਼ਤ ਦਾ। ਇੱਕ ਉਹ ਬੱਚੇ ਰਾਤ ਨੂੰ ਕੋਈ 11 ਵਜੇ ਡਿਊਟੀ ਤੋਂ ਆ ਰਿਹਾ, ਸਾਡੇ ਮੁਹੱਲੇ ਦੇ ਵਿੱਚ ਸਾਰੇ ਹੀ ਫੈਕਟਰੀਆਂ ਦੇ ਵਿੱਚ ਕੰਮ ਕਰਨ ਵਾਲੇ ਆ ਜਿਹੜੇ, ਕੋਈ 1 ਵਜੇ ਆ ਰਿਹਾ। ਇਸ ਚੀਜ਼ ਦਾ ਬਹੁਤ ਜ਼ਿਆਦਾ ਧਿਆਨ ਦੇਣ ਵਾਲਾ ਹੈ ਕਿ ਜੇ ਕਿਤੇ ਇਨਸਾਨ ਦਾ ਖੂਨ ਇਹਦੇ ਮੂੰਹ ਨੂੰ ਲੱਗ ਗਿਆ ਤੇ ਅਸੀਂ ਲੋਕ ਤਾਂ ਬਾਹਰ ਨਿਕਲਣ ਜੋਗੇ ਨਹੀਂ ਰਹੂੰਗੇ। ਤੇ ਵਣ ਵਿਭਾਗ ਨੂੰ ਇਹ ਕਹਿੰਦੇ ਕਿ ਪਿੰਜਰਾ ਸਾਡੇ ਤਕਰੀਬਨ ਕੋਤੇ ਕੋਲ ਲਾਵੇ। 3 ਦਿਨ ਹੋ ਗਏ ਅੱਜ ਇਹਨੂੰ, 4 ਦਿਨ ਲਗਾਤਾਰ ਇਸੇ ਗਲੀਆਂ 'ਚ ਘੁੰਮਦੇ ਨੂੰ। ਗਾਈ ਸੀ ਇੱਥੇ, ਗਾਈ ਪਰ ਪਿਆ, ਮੁੰਡੇ ਨੇ ਦੇਖਿਆ, ਗਾਈ ਉੱਦਣ ਦੀ ਆਣਾ ਬੰਦ ਹੋ ਗਈ ਇੱਥੇ। ਨਹੀਂ, ਗਾਈ ਰੋਜ਼ ਰਾਤੀ ਇੱਥੇ ਬੈਠਦੀ ਹੈ।
ਤੇ ਤੁਹਾਡੇ ਮੋਹਰੇ ਮੋਹਰੇ ਇੱਕ ਮੇਨ ਰੋਡ ਤੇ ਇੱਕ ਕੁੱਤੇ ਨੂੰ ਵੀ ਇੱਕ ਦਿਨ ਪਿਆ ਸੀਗਾ, ਉਹ ਵੀ ਕਾਫੀ
ਹਾਂਜੀ, ਉਹ ਵੀ ਮਤਲਬ ਉਹ ਅਲੱਗ ਹੈ, ਇਹ ਅਲੱਗ ਹੈ। ਤਿੰਨ ਤੇਂਦੂਆ ਕਹਿ ਰਹੇ ਆ ਜੀ, ਜਿੱਦਾਂ ਹੁਣ ਦੇਖ ਰਹੇ ਆ, ਉਹ ਸੀਗਾ ਵਾਈਟ ਕਲਰ ਦਾ, ਇਹ ਬਲੈਕ ਹੈ। ਔਰ ਉਸ ਦਿਨ ਪਿਆ, ਉਸ ਦਿਨ ਦਾ ਹੀ ਇਸ ਏਰੀਏ 'ਚ ਸੱਤ ਤੋਂ ਅੱਠ ਕੁੱਤੇ ਖਾ ਚੁੱਕਿਆ ਇਹ।